ਰਣਜੀਤ ਐਵਨਿਊ ਬੀ ਬਲਾਕ ਪਿੰਕ flats ਅੰਦਰ ਮਿਨੀ ਜਹਾਜ਼ਗੜ੍ਹ ਚਲਾਇਆ ਜਾ ਰਿਹਾ ਹੈ, ਜਿੱਥੇ ਕਿ ਪੰਜ ਤੋਂ ਛੇ ਵਰਕਸ਼ਾਪਸ ਨੇ, ਜਿੱਥੇ ਕਿ ਡੈਂਟਿੰਗ ਪੇਂਟਿੰਗ ਦਾ ਕੰਮ ਚੱਲਦਾ ਹੈ ਅਤੇ ਖਰਾਬ ਟੁੱਟੀਆਂ ਭੱਜੀਆਂ ਗੱਡੀਆਂ ਕਈ ਸਾਲਾਂ ਤੋਂ ਇੱਥੇ ਪਈਆਂ ਹੋਈਆਂ ਹਨ। ਬਚਤ ਭਵਨ ਐਸੋਸੀਏਸ਼ਨ ਵੱਲੋਂ ਇਸ ਮੁੱਦੇ ਨੂੰ ਚੁੱਕਿਆ ਗਿਆ ਹੈ ਅਤੇ ਮੰਗ ਕੀਤੀ ਕਿ ਇਹਨਾਂ ਗੱਡੀਆਂ ਨੂੰ ਇੱਥੋਂ ਚੁਕਵਾਇਆ ਜਾਵੇ। ਇਲਾਕੇ ਦੇ ਸਾਬਕਾ ਕੌਂਸਲਰ ਹਰਪਨ ਔਜਲਾ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਿਹੜੀਆਂ ਨਾਜਾਇਜ਼ ਗੱਡੀਆਂ ਲੱਗੀਆਂ ਹਨ, ਉਹਨਾਂ ਨੂੰ ਹਟਾਇਆ ਜਾਵੇ।
ਬੇਨਤੀ ਹੈ ਕਿ ਅਸੀਂ ਤਿੰਨ ਚਾਰ ਸਾਲਾਂ ਤੋਂ ਇਹਦੇ ਫਾਲੋ ਕਰ ਰਹੇ ਹਾਂ, ਠੀਕ ਹੈ। ਇੱਥੇ ਮਤਲਬ ਪਹਿਲਾਂ ਸ਼ੁਰੂ ਤੋਂ ਰਿਪੇਅਰ ਵਾਸਤੇ ਇੱਕ ਦੋ ਦੁਕਾਨਾਂ ਖੁੱਲ੍ਹੀਆਂ, ਫਿਰ ਤਿੰਨ ਖੁੱਲ੍ਹੀਆਂ, ਫਿਰ ਚਾਰ, ਸਾਰੀ ਮਾਰਕੀਟ ਹੀ ਇਹਨਾਂ ਨੇ ਮੱਲ ਲਈ, ਜਿਹੜੀ ਕਿ ਪੈਟੀ ਸ਼ੋਪ ਵਾਸਤੇ, ਗਰੋਸਰੀ, ਕਰਿਆਨਾ, ਮਨਿਆਰੀ, ਇਸ ਵਾਸਤੇ ਮਤਲਬ ਬਣਾਇਆ ਸੀ ਸਾਰਾ ਸਿਸਟਮ ਫਲੈਟ 'ਚ। ਹੁਣ ਡੈਂਟਿੰਗ ਪੇਂਟਿੰਗ ਵੀ ਫਰੀ ਦੀ ਕਰਦੇ ਆ, ਬੰਦਾ ਕੋਲੋਂ ਲੰਘ ਨਹੀਂ ਸਕਦਾ। ਜਦੋਂ ਡੈਂਟਿੰਗ ਪੇਂਟਿੰਗ ਹੁੰਦੀ ਹੈ, ਉਹ ਸਾਰੀ ਮਤਲਬ ਕਿ ਪੋਲਿਊਸ਼ਨ ਤੁਹਾਡੇ ਅੰਦਰ ਜਾਣਾ, ਜਿਹੜਾ ਕਿ ਹਾਰਮਫੁੱਲ ਹੈ। ਇਹ ਕਲੋਨੀ ਨੂੰ ਕਲੋਨੀ ਸਮਝਿਆ ਜਾਏ ਕਿ ਜਹਾਜ਼ਗੜ੍ਹ ਨਾ ਸਮਝਿਆ ਜਾਏ। ਜਿਹੜਾ ਮਰਜ਼ੀ ਇੱਥੇ ਗੱਡੀ ਲਾ ਜੇ, ਜਿੰਨਾ ਚਿਰ ਮਰਜ਼ੀ ਲਾ ਜੇ। ਇਹਨਾਂ ਲਈ ਗੱਲ ਕਿ ਉਸ ਗੱਡੀ ਕੱਲ੍ਹ ਨੂੰ ਇੱਥੇ ਫਿਰ ਰਾਤੀ ਅਨਵਾਂਟਡ ਐਲੀਮੈਂਟ, ਤੁਹਾਨੂੰ ਪਤਾ ਇਹਨਾਂ ਗੱਡੀਆਂ 'ਚ ਆਉਂਦੇ ਆ, ਸ਼ਰਾਬਾਂ ਵੀ ਪੀਂਦੇ ਆ, ਕਈ ਕੁਛ ਕਰਦੇ ਆ।
ਇਹ ਜਿਹੜੀਆਂ ਵਰਕਸ਼ਾਪਸ ਬਣੀਆਂ ਹੋਈਆਂ ਨੇ, ਇਹ ਅਨਆਥੋਰਾਈਜ਼ਡ ਨੇ, ਕਿਉਂਕਿ ਇਹ ਰਿਹਾਇਸ਼ੀ ਏਰੀਏ ਦੇ ਵਿੱਚ, ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਇਹ ਵਰਕਸ਼ਾਪਸ ਨਹੀਂ ਲੱਗ ਸਕਦੀਆਂ ਡੈਂਟਿੰਗ ਪੇਂਟਿੰਗ ਦੀਆਂ, ਕਿਉਂਕਿ ਜਦੋਂ ਇਹ ਪੇਂਟ ਕਰਦੇ ਨੇ, ਹਾਰਮਫੁੱਲ ਆ। ਨਾਇਸ ਪੋਲਿਊਸ਼ਨ ਵੀ ਹੁੰਦਾ, ਏਅਰ ਪੋਲਿਊਸ਼ਨ ਵੀ ਹੁੰਦਾ, ਹਰ ਤਰ੍ਹਾਂ ਦਾ ਪੋਲਿਊਸ਼ਨ ਹੁੰਦਾ। ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਅਸੀਂ ਸ਼ਿਕਾਇਤਾਂ ਕੀਤੀਆਂ ਨੇ, ਮਿਊਨਿਸਪਲ ਕਾਰਪੋਰੇਸ਼ਨ ਵੀ ਕੀਤੀਆਂ ਨੇ, ਸਾਰੀਆਂ ਅਥਾਰਟੀਜ਼, ਬਿਜਲੀ ਮਹਿਕਮੇ ਨੂੰ ਵੀ ਕੀਤੀਆਂ ਨੇ, ਜਦ ਕਿ ਇਹਨਾਂ ਦੇ ਕਨੈਕਸ਼ਨ ਵੀ ਇਹਨਾਂ ਨੂੰ ਨਹੀਂ ਮਿਲ ਸਕਦੇ, ਕਿਉਂਕਿ ਇਹ ਵਰਕਸ਼ਾਪ ਰਿਹਾਇਸ਼ੀ ਏਰੀਏ 'ਚ ਨਹੀਂ ਲੱਗ ਸਕਦੀਆਂ। ਇੱਥੇ ਨਾ ਲੰਘਣ ਨੂੰ ਜਗ੍ਹਾ ਮਿਲਦੀ ਆ, ਨਾ ਗੱਡੀ, ਜਿਨ੍ਹਾਂ ਦੀਆਂ ਗੱ- ਜਿਨ੍ਹਾਂ ਦਾ ਰਿਹਾਇਸ਼ ਹੈਗੀ ਆ, ਉਹਨਾਂ ਨੂੰ ਗੱਡੀਆਂ ਪਾਰਕ ਕਰਨ ਵਾਸਤੇ ਇੱਥੇ ਜਗ੍ਹਾ ਨਹੀਂ ਮਿਲਦੀ, ਜਦ ਕਿ ਬਾਹਰੋਂ ਲੋਕ ਆਣ ਕੇ ਜਿਹੜਾ ਵਾ ਇੱਥੇ ਗੱਡੀਆਂ ਪਾਰਕ ਕਰਦੇ ਆ ਤੇ ਗੁੰਡਾਗਰਦੀ ਵੀ ਕਰਦੇ ਆ।
ਇਹ ਐਕਸ਼ਨ ਸਿਰਫ ਇਹਨਾਂ ਲੜਾਈ ਝਗੜਾ ਕਰਕੇ ਲੇਡੀਜ਼ ਤੰਗ ਨੇ, ਰਸਤਾ ਛੱਡ ਦਿੰਦੀਆਂ ਨੇ। ਸਭ ਤੋਂ ਜ਼ਿਆਦਾ ਪ੍ਰੋਬਲਮ ਲੇਡੀਜ਼ ਨੂੰ ਆ। ਇੱਥੇ ਆਣ ਕੇ ਗੁੰਡਾਗਰਦੀ, ਉੱਥੇ ਸ- ਮੁੰਡੇ ਇੱਥੇ ਬੈਠੇ ਰਹਿੰਦੇ ਨੇ। ਡਿਮਾਂਡ ਇਹ ਆ ਵੀ ਇੱਕ ਤੇ ਇਹ ਚੁੱਕੇ ਜਾਣ, ਵਰਕਸ਼ਾਪ ਜਿਹੜੀ ਆ ਚੁੱਕੀ ਜਾਵੇ। ਇੱਥੇ ਅਨਅਥੋਰਾਈਜ਼ ਬੰਦਾ ਜਿਹੜਾ ਵਾ ਐਵੇਂ ਇਹਨਾਂ ਕੋਲ ਆਉਂਦੇ ਆ, ਉਹ ਬੰਦ ਕੀਤੇ ਜਾਣ।
ਮੈਂ ਪ੍ਰਸ਼ਾਸਨ ਕੋ ਬੇਨਤੀ ਕਰਦਾ ਵਾਂ, ਸਪੈਸ਼ਲੀ ਰਣਜੀਤ ਐਵਨਿਊ ਥਾਣੇ ਦੇ ਐਸਐਚਓ ਸਾਹਿਬ ਕੋ ਬੇਨਤੀ ਕਰਦਾ ਕਿ ਇੱਕ ਤੇ ਗੱਡੀਆਂ ਚੈੱਕ ਕੀਤੀਆਂ ਜਾਣ ਕਿ ਇਹਨਾਂ ਦੀਆਂ ਅ, ਗੱਡੀਆਂ ਕਿਹੜੀਆਂ ਲੀਗਲ ਹੈਗੀਆਂ ਕਿ ਨਹੀਂ, ਤੇ ਦੂਸਰਾ ਇਹਨਾਂ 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 ਦੇ ਚਲਾਨ ਕੀਤੇ ਜਾਣ, ਜਿਹੜੀਆਂ ਕਿਸੇ ਨੂੰ ਕਈ ਵਾਰਿਸ ਨਹੀਂ ਹੈਗੀਆਂ, ਕੋਈ ਕਹਿੰਦਾ ਮੇਰੀ ਨਹੀਂ ਆ, ਫਲਾਣੇ ਦੀ ਆ। ਸੋ ਬੇਨਤੀ ਆ ਕਿ ਇਹਨਾਂ ਨੂੰ ਜਾਂ ਤਾਂ ਚੁਕਾ ਕੇ ਥਾਣੇ ਲਵਾਇਆ ਜਾਵੇ ਜਾਂ ਇਹਨਾਂ ਟੋ ਕਰਾ ਕੇ ਜਿੱਥੇ ਵੀ ਇਹਨਾਂ ਨੂੰ ਖੜਨਾ, ਇਹਨਾਂ ਨੂੰ ਲੈ ਕੇ ਜਾਇਆ ਜਾਵੇ, ਕਿਉਂਕਿ ਇਹ ਕੋਈ ਚੋਰੀ ਦੀਆਂ ਵੀ ਗੱਡੀਆਂ ਹੋ ਸਕਦੀਆਂ ਵਾ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਕਿ ਜਿਹੜੀਆਂ ਇਹਨਾਂ ਦੀਆਂ ਗੱਡੀਆਂ ਚ- ਅ, ਚੁਕਾ ਕੇ ਇਹਨਾਂ ਨੂੰ ਜਾਂ ਥਾਣੇ ਜੋ ਥਾਣੇ ਤੇ ਜਾਣ ਤੇ ਨਾਲੇ ਇਹਨਾਂ ਦੀ ਚੈਕਿੰਗ ਹੋਣ, ਇਹ ਗੱਡੀਆਂ ਕਿਹਦੀਆਂ ਵਾ।